ਸਤਿ ਸ੍ਰੀ ਅਕਾਲ ਸਾਰਿਆਂ ਨੂੰ, sifat punjab tv ਵਿੱਚ ਤੁਹਾਡਾ ਸਵਾਗਤ ਹੈ। ਤੇ ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਪੰਜਾਬ ਦੇ ਵਿੱਚ ਤਿੰਨ ਸੌ ਯੂਨਿਟ ਮੁਫਤ ਜਿਹੜੀ ਬਿਜਲੀ ਮਿਲਦੀ ਹੈ, ਤਾਂ ਉਸ ਤੇ ਖਪਤਕਾਰਾਂ ਨੂੰ ਇੱਕ ਵੱਡਾ ਝਟਕਾ ਜਿਹੜਾ ਉਹ ਸਰਕਾਰ ਨੇ ਦੇ ਦਿੱਤਾ ਹੈ। ਤਾਂ ਕਿਹੜਾ ਝਟਕਾ, ਉਹ ਸਾਰੀ ਜਾਣਕਾਰੀ ਤੁਹਾਨੂੰ ਅੱਗੇ ਦੇਣ ਜਾ ਰਹੇ ਹਾਂ। ਤਾਂ ਹੁਣ ਵੱਖਰੇ ਚਾਰਜ ਲੱਗਣਗੇ, ਤੁਹਾਡਾ ਬਿੱਲ ਵੀ ਆ ਸਕਦਾ ਹੈ, ਕੀ ਕਰਨਾ ਹੋਵੇਗਾ ਉਹ ਜਾਣਕਾਰੀ ਤੁਹਾਨੂੰ ਹੁਣ ਦੱਸਣ ਜਾ ਰਹੇ ਹਾਂ। ਨਵੇਂ ਜੁੜੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਨਾਲ ਘੰਟੀ ਦਾ ਬਟਨ ਵੀ ਦੱਬ ਲਓ, ਤਾਂ ਜੋ ਜੋ ਵੀ ਕੋਈ ਨਵੀਂ ਵੀਡੀਓ ਅਸੀਂ ਤੁਹਾਡੇ ਲਈ ਲੈ ਕੇ ਆਉਂਦੇ ਹਾਂ ਉਸ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਤਾਂ ਦੱਸ ਦਈਏ, ਪ੍ਰਤੀ ਮਹੀਨਾ ਪੰਜਾਬ ਦੇ ਵਿੱਚ ਤਿੰਨ ਸੌ ਯੂਨਿਟ ਦਿੱਤੀ ਜਾਂਦੀ ਹੈ। ਇਸ ਤੋਂ ਇਲਾਵਾ ਦੋ ਮਹੀਨਿਆਂ ਦੀ ਛੇ ਸੌ ਯੂਨਿਟ ਹੈ ਜਿਹੜੀ ਤਾਂ ਉਹ ਦਿੱਤੀ ਜਾਂਦੀ ਹੈ। ਤਾਂ ਉਸ ਦੇ ਚੱਲਦੇ ਹੁਣ ਇੱਕ ਵੱਡੀ ਅਪਡੇਟ ਹੈ, ਖਪਤਕਾਰਾਂ ਨੂੰ ਇੱਕ ਝਟਕਾ ਦਿੱਤਾ ਗਿਆ ਪੀ ਐਸ ਪੀ ਸੀ ਐਲ ਵੱਲੋਂ, ਤਾਂ ਉਹ ਤੁਹਾਨੂੰ ਹੁਣ ਦੱਸਣ ਜਾ ਰਹੇ ਹਾਂ। ਤਾਂ ਦੱਸ ਦਈਏ ਕਿ ਪੰਜਾਹ ਰੁਪਏ ਫਿਕਸ ਚਾਰਜ ਪ੍ਰਤੀ ਕਿਲੋਵਾਟ ਦੇ ਹਿਸਾਬ ਨਾਲ ਵਧਾ ਦਿੱਤਾ ਗਿਆ ਹੈਗਾ। ਤਾਂ ਇਹ ਕਿਹੜੇ ਲੋਕਾਂ ਨੂੰ ਵਧਾਇਆ ਗਿਆ, ਇਸ ਤੋਂ ਬਾਅਦ ਹੋਰ ਕਿਹੜੀਆਂ-ਕਿਹੜੀਆਂ ਅਪਡੇਟ ਨੇ, ਇਸ ਤੋਂ ਇਲਾਵਾ ਮੀਟਰ ਲੋਡ ਹੈ ਜਿਨ੍ਹਾਂ ਦਾ ਪੰਜ ਕਿਲੋਵਾਟ ਤੱਕ, ਉਹਨਾਂ ਦੇ ਲਈ ਹੋਰ ਕੀ ਅਪਡੇਟ ਹੈ, ਉਹਨਾਂ ਲਈ ਵਾਧੂ ਚਾਰਜ ਕਿਹੜਾ ਦੇਣਾ ਪਵੇਗਾ, ਉਹ ਵੀ ਤੁਹਾਨੂੰ ਜਾਣਕਾਰੀ ਹੈ ਜਿਹੜੀ ਉਹ ਅੱਗੇ ਦੇਣ ਜਾ ਰਹੇ ਹਾਂ। ਦੱਸ ਦਈਏ, ਪ੍ਰਤੀ ਮਹੀਨਾ ਪਹਿਲੇ ਤਿੰਨ ਸੌ ਯੂਨਿਟਾਂ ਦੀ ਦਰ ਵਿੱਚ ਕੋਈ ਬਦਲਾਵ ਨਹੀਂ ਕੀਤਾ ਗਿਆ। ਇਸ ਦੇ ਨਾਲ ਹੀ ਤਿੰਨ ਸੌ ਤੋਂ ਪੰਜ ਸੌ ਯੂਨਿਟਾਂ ਤੱਕ ਫਿਕਸ ਚਾਰਜ ਪੰਜਾਹ ਰੁਪਏ ਪ੍ਰਤੀ ਕਿਲੋ ਵਾਟ ਦੇ ਹਿਸਾਬ ਨਾਲ ਵਧਾ ਦਿੱਤਾ ਗਿਆ, ਜਦੋਂ ਕਿ ਜਿਸ ਖਪਤਕਾਰ ਦਾ ਮੀਟਰ ਲੋਡ ਪੰਜ ਕਿਲੋ ਵਾਟ ਤੱਕ ਹੈ, ਬਿਜਲੀ ਦੀ ਖਪਤ ਪ੍ਰਤੀ ਮਹੀਨਾ ਤਿੰਨ ਸੌ ਯੂਨਿਟਾਂ ਤੋਂ ਘੱਟ ਹੈ, ਉਹਨਾਂ ਨੂੰ ਕੋਈ ਵਾਧੂ ਚਾਰਜ ਨਹੀਂ ਦੇਣਾ ਪਵੇਗਾ। ਪੰਜ ਕਿਲੋ ਵਾਟ ਤੱਕ ਦੇ ਲੋਡ ਵਾਲੇ ਖਪਤਕਾਰਾਂ ਤੇ ਜਿਨ੍ਹਾਂ ਦੀ ਬਿਜਲੀ ਦੀ ਖਪਤ ਤਿੰਨ ਸੌ ਯੂਨਿਟ ਪ੍ਰਤੀ ਮਹੀਨਾ ਵੱਧ ਹੈ, ਉਹਨਾਂ ਨੂੰ ਪ੍ਰਤੀ ਕਿਲੋ ਵਾਟ ਪੰਜਾਹ ਰੁਪਏ ਵਾਧੂ ਦੇਣੇ ਪੈਣਗੇ। ਜਿਨ੍ਹਾਂ ਦਾ ਲੋਡ ਪੰਜ ਕਿਲੋ ਵਾਟ ਤੋਂ ਵੱਧ ਹੈ, ਉਹਨਾਂ ਨੂੰ ਪ੍ਰਤੀ ਕਿਲੋ ਵਾਟ ਪੰਜਾਹ ਰੁਪਏ ਦੇਣੇ ਪੈਣਗੇ। ਉਹਨਾਂ ਦਾ ਫਿਕਸ ਚਾਰਜ ਵਧਾ ਕੇ ਪਝੱਤਰ ਰੁਪਏ ਪ੍ਰਤੀ ਕਿਲੋ ਵਾਟ ਕਰ ਦਿੱਤਾ ਹੈ। ਉਹਨਾਂ ਖਪਤਕਾਰਾਂ ਲਈ ਡੀ ਐਸ ਏ ਕਨੈਕਸ਼ਨਾਂ ਪ੍ਰਤੀ ਦਸ ਪ੍ਰਤੀਸ਼ਤ ਵਾਧਾ ਕੀਤਾ ਗਿਆ, ਜਿਨ੍ਹਾਂ ਦੀ ਮਾਸਿਕ ਖਪਤ ਤਿੰਨ ਸੌ ਤੋਂ ਵੱਧ ਹੈ ਅਤੇ ਦੋ ਮਹੀਨਿਆਂ ਦੀ ਖਪਤ ਛੇ ਸੌ ਯੂਨਿਟ ਤੋਂ ਵੱਧ ਹੈ। ਵਧੀਆਂ ਬਿਜਲੀ ਦਰਾਂ ਜਿਹੜੀਆਂ ਬਿਜਲੀ ਦਰਾਂ ਮੁੱਖ ਪ੍ਰਭਾਵ ਐਲ ਟੀ ਅਤੇ ਐਸ ਟੀ ਉੱਤੇ ਪਿਆ ਹੈ। ਐਸ ਟੀ ਵਿੱਚ ਜੋ ਚਾਰਜ ਇੱਕ ਸੌ ਪੈਂਹਠ ਰੁਪਏ ਪ੍ਰਤੀ ਕਿਲੋਵਾਟ ਸੀ, ਹੁਣ ਉਹ ਵਧਾ ਕੇ ਦੋ ਸੌ ਨੱਬੇ ਰੁਪਏ ਕਰ ਦਿੱਤਾ ਗਿਆ ਹੈਗਾ। ਐਲ ਟੀ ਵਿੱਚ ਵੀ ਚਾਰਜ ਇਹ ਚਾਰਜ ਵਧਾ ਵਧਾ ਕੇ ਦੋ ਸੌ ਦਸ ਰੁਪਏ ਪ੍ਰਤੀ ਕਿਲੋਵਾਟ ਕਰ ਦਿੱਤਾ ਗਿਆ। ਪੰਦਰਾਂ ਪ੍ਰਤੀਸ਼ਤ ਦਾ ਵਾਧਾ ਹੋਇਆ। ਪਿਛਲੇ ਅੱਠ ਸਾਲਾਂ ਤੋਂ ਬਿਜਲੀ ਦੇ ਬਿੱਲਾਂ ਵਿੱਚ ਕੋਈ ਵਾਧਾ ਨਹੀਂ ਹੋਇਆ। ਫਿਲਹਾਲ ਇੰਨਾ ਹੀ, ਧੰਨਵਾਦ।